ਜੀ ਸਰ ਅੱਜ ਜਿਲ੍ਹਾ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਸਾਹਿਬ ਐਸਐਸਪੀ ਸਾਹਿਬ ਇਹਨਾਂ ਦੇ ਨਾਲ ਜਿਹੜਾ ਇਹਨਾਂ ਨੇ ਮੈਨੂੰ ਅਚੇਚੇ ਤੌਰ ਤੇ ਅੱਜ ਇਨਵਾਈਟ ਕੀਤਾ ਸੀ ਡਿਸਟ੍ਰਿਕਟ ਦੀ ਜਿਹੜੀ ਮੰਥਲੀ ਐਨਕਾਉਂਟ ਦੀ ਮੀਟਿੰਗ ਹੁੰਦੀ ਆ ਉਸ ਮੀਟਿੰਗ ਦੇ ਨਾਲ-ਨਾਲ ਹੋਰ ਬਾਕੀ ਦੇ ਜਿਹੜੇ ਸਟੇਕ ਹੋਲਡਰਸ ਆ ਸਾਰਿਆਂ ਨੂੰ ਇੱਥੇ ਇਨਵਾਈਟ ਕੀਤਾ ਗਿਆ ਸੀ ਔਰ ਉਹਦੇ ਵਿੱਚ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨੰਬਰ 1 ਜੇ ਜਿਹੜੇ ਬੱਚੇ ਸਾਡੇ ਇਸ ਦਲਦਲ ਚ ਫਸ ਗਏ ਆ ਉਹਨਾਂ ਨੂੰ ਇਹਦੇ ਚੋਂ ਕਿੱਦਾਂ ਬਾਹਰ ਕੱਢਣਾ ਦੂਸਰਾ ਜਿਹੜੇ ਸਾਡੇ ਹੁਣ ਬੱਚੇ ਆ ਉਹਨਾਂ ਨੂੰ ਇਸ ਦਲਦਲ ਚ ਜਾਣ ਤੋਂ ਕਿੱਦਾਂ ਬਚਾਉਣਾ ਇਹਦੇ ਦੂਵੇਂ ਇਹ ਜਿਹੜਾ ਹੈਗਾ ਵਾ ਨਸ਼ੇ ਦੇ ਇਹ ਸਾਰੇ ਜਿਹੜੀ ਸਾਡੇ ਨੌਜਵਾਨ ਪੀੜ੍ਹੀ ਨੂੰ ਲੈ ਕੇ ਬ੍ਰੇਨ ਸਟਾਰਮਿੰਗ ਸੈਸ਼ਨ ਕੀਤਾ ਗਿਆ ਜਿੰਨੇ ਵੀ ਪਾਰਟਿਸਪੈਂਟ ਸਿਗੇ ਸਾਰੇ ਐਗਰੀਕਲਚਰ ਡਿਪਾਰਟਮੈਂਟ ਦੇ ਸਪੋਰਟਸ ਡਿਪਾਰਟਮੈਂਟ ਹੈਲਥ ਡਿਪਾਰਟਮੈਂਟਸ ਫੋਰੈਸਟ ਡਿਪਾਰਟਮੈਂਟ ਔਰ ਸਾਰੇ ਡਿਪਾਰਟਮੈਂਟਸ ਜਿੰਨੇ ਡਿਸਟ੍ਰਿਕਟ ਦੇ ਹੈਗੇ ਉਹਨਾਂ ਦੇ ਹੈਡਸ ਜਿਹੜੇ ਸੀਗੇ ਇੱਥੇ ਆਏ ਸੀਗੇ ਸਾਰਿਆਂ ਨੇ ਆਪਣੀ ਆਪਣੀ ਜਿਹੜੀ ਪ੍ਰਾਣੀ ਦੋਨੇ ਅਫਸਰ ਡਿਸਟ੍ਰਿਕਟ ਦੇ ਹੈਡਸ ਨੇ ਜਿਹੜੀਆਂ ਪ੍ਰਾਣੀਆਂ ਮੀਟਿੰਗਸ ਕੀਤੀਆਂ ਨੇ ਔਰ ਇਹਦੇ ਬਾਰੇ ਜਿੰਨੀਆਂ ਵੀ ਇਨਸਟਰਕਸ਼ਨਸ ਪ੍ਰਾਣੀਆਂ ਸੀਗੀਆਂ ਉਹਦੇ ਬਾਰੇ ਸਾਰੀ ਫੀਡਬੈਕ ਲਈ ਗਈ ਆ ਕਿ ਉਹਦੇ ਚ ਕੀ ਕੀ ਪ੍ਰਗਤੀ ਹੋਈ ਹੁਣ ਤੱਕ ਔਰ ਜਿੰਨੇ ਮੇਰੇ ਕੋ ਇਨਪੁਟਸ ਸੀ ਜਾਂ ਮੇਰਾ ਐਕਸਪੀਰੀਅੰਸ ਸੀਗਾ ਉਹ ਵੀ ਮੈਂ ਅੱਜ ਸ਼ੇਅਰ ਕੀਤਾ ਔਰ ਦੋਨੇ ਆਫਸਰਸ ਜਿਹੜੇ ਹੈ ਉਹਨਾਂ ਨੇ ਉਹ ਸਾਰੇ ਜਿਹੜੇ ਪੁਆਇੰਟਸ ਆ ਜਿਹੜੇ ਜਿਹੜੇ ਵੀ ਹੋਰ ਅਸੀਂ ਹੋਰ ਵਧੀਆ کارਗਰ ਤਰੀਕੇ ਦੇ ਨਾਲ ਕਰ ਸਕਦੇ ਆ ਨੌਜਵਾਨਾਂ ਨੂੰ ਇਸ ਨਸ਼ੇ ਦੀ ਦਲਦਲ ਤੋਂ ਬਚਾਉਣ ਲਈ ਔਰ ਇਸ ਦਲਦਲ 'ਚ ਜਿਹੜੇ ਸਾਡੇ ਫਸੇ ਆ ਬੱਚੇ ਉਹਨਾਂ ਨੂੰ ਇਹਦੇ ਚੋਂ ਕੱਢਣ ਲਈ ਔਰ ਹੋਰ ਤਗੜੇ ਤਰੀਕੇ ਦੇ ਨਾਲ ਅਸੀਂ ਹਫਲਾ ਮਾਰੀਏ ਉਸ ਜਿਹੜੇ ਹੈਗੀ ਆ ਅੱਜ ਦੀ ਜਿਹੜੀ ਡਿਸਕਸ਼ਨ ਉਹਦੀ ਜਿਹੜੀ ਅਗਲੀ ਸਟਰੈਟਜੀ ਆ ਦੋਨੇ ਆਫਸਰਸ ਜਿਹੜੇ ਹੈਗੇ ਆ ਟੀਐਸ ਵਾਲੇ ਐਂਡ ਤੋਂ ਐਸਐਸਪੀ ਸਾਹਿਬ ਡੀਸੀ ਸਾਹਿਬ ਬੀਇੰਗ ਡਿਸਟ੍ਰਿਕਟ ਹੈਡ ਇਸ ਚੀਜ਼ ਨੂੰ ਜਿਹੜਾ ਹੈਗਾ ਵਾ ਅੱਗੇ ਆਪਦੀ ਸਟਰੈਟਜੀ ਲੋਕਲ ਲੈਵਲ ਤੇ ਬਣਾ ਕੇ ਇਹਨੂੰ ਅੱਗੇ ਲੈ ਕੇ ਜਾਣਗੇ ਔਰ ਹੋਰ ਵੀ ਇਹਦੇ ਵਿੱਚ ਅਸੀਂ ਬੜੀਆਂ ਅੱਜ ਕਈ ਚੀਜ਼ਾਂ ਡਿਸਕਸ ਕੀਤੀਆਂ ਜਿਵੇਂ ਕਿ ਸਪੋਰਟਸ ਦੀਆਂ ਅਸਮਾਨ ਵਗੈਰਾ ਬੱਚਿਆਂ ਨੂੰ ਦੇਣਾ ਔਰ ਕਲਚਰਲ ਪ੍ਰੋਗਰਾਮਸ ਜਿਹੜੇ ਹੈਗੇ ਆ ਉਹ ਕਰਨੇ ਔਰ ਬੱਚਿਆਂ ਦੀਆਂ ਡੀਡਿਕਸ਼ਨ ਸੈਂਟਰ ਤੇ ਵਿਜ਼ਿਟਸ ਪਲਾਨ ਕਰਨਾ ਇਹੋ ਜਿਹੇ ਬੜੇ ਜਿਹੜੇ ਹੈਗੇ ਆ ਚੰਗੇ ਔਰ ਗਰਾਊਂਡ ਦੇ ਨਾਲ ਜੁੜੇ ਹੋਏ ਕਈ ਇਹੋ ਜਿਹੇ ਮੁੱਦੇ ਆ ਜਿਹਦੇ ਨਾਲ ਅਸੀਂ ਬੱਚਿਆਂ ਨੂੰ ਸਮਝਾ ਸਕਦੇ ਆ ਉਹ ਭਈ ਉਹ ਇਸ ਪਾਸੇ ਨਾ ਜਾਣ بجائے ਕਿ ਨਸ਼ਿਆਂ ਦੇ ਉਹ ਸਪੋਰਟਸ ਜਾਂ ਕਲਚਰਲ ਜਾਂ ਆਪਦੀਆਂ ਜਿਹੜੀਆਂ ਸਕਿੱਲ ਡਿਵੈਲਪਮੈਂਟਸ ਹਨ ਜਾਂ ਚੀਜ਼ਾਂ ਨੇ ਉਧਰਲੇ ਪਾਸੇ ਨੂੰ ਰਹਿਣ ਔਰ ਜਿਹੜੇ ਬੱਚੇ ਫਸੇ ਆ ਉਹਨਾਂ ਨੂੰ ਇਸ ਦਲਦਲ ਚੋਂ ਕਿੱਦਾਂ ਡੀਡਿਕਸ਼ਨ ਸੈਂਟਰ ਚ ਲਿਆ ਕੇ ਰੀਹੈਬ ਸੈਂਟਰ ਚ ਲਿਆ ਕੇ ਬਾਅਦ ਚ ਉਹਨਾਂ ਨੂੰ ਟ੍ਰੀਟਮੈਂਟ ਕਰਕੇ ਉਹਨਾਂ ਦੀ ਪ੍ਰੋਪਰ ਫਿਰ ਉਹਨਾਂ ਦੇ ਮਗਰ ਉਹਨਾਂ ਦੀ ਕਿੱਦਾਂ ਪੈਰਵਾਈ ਕਰਨੀ ਹੈ ਕਿੱਦਾਂ ਫੋਲੋ ਅਪ ਰੱਖਣਾ ਉਹ ਸਾਰੀਆਂ ਚੀਜ਼ਾਂ 'ਚ ਬਲੈੰਡ ਕੀਤਾ ਸਰ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਖਰਾਬ ਹੁੰਦੀ ਕਿਉਂਕਿ ਸੋਸ਼ਲ ਮੀਡੀਆ ਤੇ ਬਿਆਨਬਾਜ਼ੀ ਹੁੰਦੀ ਹੈ ਜਿੱਦਾਂ ਲੁਧਿਆਣੇ ਦਾ ਮਸਲਾ ਹੋਇਆ ਹੈ ਉਹਦੇ ਲਈ ਕੋਈ ਸਪੈਸ਼ਲ ਮਤਲਬ ਹੈ ਪੁਲਿਸ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਟਰੀ ਦੇਖੋ ਸੋਸ਼ਲ ਮੀਡੀਆ ਮੋਨਿਟਰਿੰਗਸ ਸਾਡੀਆਂ ਚੱਲ ਰਹੀਆਂ ਕਈ ਲੋਕ ਅੱਜਕੱਲ ਇਹੋ ਜਿਹੇ ਆ ਜਿਹੜੇ ਘਰੋਂ ਹੀ ਕੋਈ ਨਾ ਕੋਈ ਨਵਾਂ ਹੀ ਅੱਜਕੱਲ ਛੋਟਾ ਮੋਟਾ ਜਿਹਾ ਚੈਨਲ ਖੋਲ ਕੇ ਔਰ ਗਲਤ ਬਲਤ ਅਫਵਾ ਉਹਨਾਂ ਨੂੰ ਅਸੀਂ ਜਿਹੜੇ ਇਹੋ ਜਿਹੇ ਚੈਨਲਸਾਂ ਉਹਨਾਂ ਨੂੰ ਸਰਕਾਰ ਦੀ ਪਾਲਿਸੀ ਹੈ ਉਹਨਾਂ ਨੂੰ ਡਾਊਨ ਕਰਨ ਦਾ ਔਰ ਫਰਦਰ ਇੱਕ ਅੱਧੀ ਵਾਰ ਤੋਂ ਉਹਨਾਂ ਨੂੰ ਅਸੀਂ ਇਸ ਚੀਜ਼ ਨੂੰ ਡਾਊਨ ਕਰਾਂਗੇ ਡਿਲੀਟ ਕਰਾਵਾਂਗੇ ਖਤਮ ਕੀਤੀਆਂ ਜਾਣਗੀਆਂ ਇਹੋ ਜੀਆਂ ਪੋਸਟਾਂ ਔਰ ਵਾਰਨਿੰਗ ਦਿੱਤੀ ਜਾਊ। ਜੇ ਉਹ ਦੁਬਾਰਾ ਇਹੋ ਜੀ ਚੀਜ਼ ਚ ਇਨਡਲਜ ਕਰੂਗਾ ਫਿਰ ਅਸੀਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ।